ਜੀ, ਜਿਹੜਾ ਸ਼ੌਂਕ ਹੈ ਇਹ ਜਾਨਵਰਾਂ ਦਾ, ਇਹ ਪੰਛੀਆਂ ਦਾ, ਇਹ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਂਕ ਹੈ ਜੀ ਜਿਹੜਾ, ਇਹ ਮੈਨੂੰ ਮੇਰੇ ਪਿਆ ਫਾਦਰ ਸਾਹਿਬ ਤੋਂ।
ਹੂੰ ਹੂੰ
ਛੋਟੇ ਹੁੰਦੇ ਤੋਂ ਉਹਨਾਂ ਕਾਫੀ ਜਾਨਵਰਾਂ ਨਾਲ, ਉਹਨਾਂ ਨੂੰ ਵੀ ਬਹੁਤ ਪਿਆਰ ਸੀ ਜਾਨਵਰਾਂ ਦੇ ਨਾਲ।
ਹੂੰ ਹੂੰ ਹੂੰ।
ਛੋਟੇ ਹੁੰਦੇ ਤੋਂ ਘਰ ਦੇ ਵਿੱਚ ਉਹਨਾਂ ਨੇ ਵਾਧੂ ਜਾਨਵਰ ਰੱਖੇ ਸੀਗੇ। ਨਿੱਕੇ ਹੁੰਦੇ ਤੋਂ ਮੈਂ ਜਾਨਵਰਾਂ ਦੇ ਵਿੱਚ ਰਿਹਾ ਅਤੇ ਨਿੱਕੇ ਹੁੰਦੇ ਤੋਂ ਪਿਆਰ ਮੈਨੂੰ ਸ਼ੁਰੂ ਤੋਂ ਹੀ ਇਹਨਾਂ ਨਾਲ।
ਚੱਲੀਏ।
ਅੱਛਾ ਜੀ। ਕਈ ਡਰਦੇ ਵੀ ਨੇ ਹਨਾ, ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਹਨਾ, ਕਾਫੀ ਕਈਆਂ ਨੂੰ ਡਰ ਵੀ ਲੱਗਦਾ ਹੈ, ਤੇ ਤੁਹਾਨੂੰ ਡਰ ਨਹੀਂ ਲੱਗਾ ਜਦੋਂ ਛੋਟੀ ਉਮਰ 'ਚ ਲਿਆਂਦਾ?
ਇਹ ਵੀ ਉਸ ਟਾਈਮ ਕਾਫੀ ਛੋਟਾ ਸੀਗਾ, ਇਹ 15-16 ਦਿਨ ਤੱਕ ਸੀ ਉਸ ਟਾਈਮ 'ਤੇ, ਨਿੱਕਾ ਜਿਹਾ ਚੂਚਾ ਸੀਗਾ।
ਹੂੰ ਹੂੰ ਹੂੰ। ਅੱਛਾ ਜੀ, ਅੱਛਾ ਜੀ।
ਇਹਨੂੰ ਹੱਥਾਂ ਦੇ ਵਿੱਚ ਆਪ ਇਹਦਾ ਮੂੰਹ ਖੋਲ੍ਹਣਾ, ਇਹਦੇ ਮੂੰਹ ਦੇ ਵਿੱਚ ਮੀਸ ਦੇ ਨਿੱਕੇ ਨਿੱਕੇ ਟੁਕੜੇ ਪਾਉਣੇ ਮੀਟ ਦੇ, ਹੱਥਾਂ 'ਚ ਹੀ ਵੱਡਾ
ਹੂੰ ਹੂੰ ਹੂੰ
ਹਾਂ ਬਾਬਿਓ, ਕੀ ਕਹਿੰਦਾ ਹਰਮਨ?
ਹੋਇਆ, ਹੱਥਾਂ ਵਿੱਚ ਗਿੱਝਿਆ ਸਾਡੇ ਆ।
ਹੂੰ
ਬਾਜ ਦਾ ਸ਼ੌਂਕ ਆਉਂਦਾ ਜੀ, ਆਪਣੇ ਨਹਿਰ ਹੈਗੀ ਲਾਗੇ, ਉੱਥੇ
ਅੱਛਾ, ਕੋਈ ਗੱਲ ਨਹੀਂ।
ਹੂੰ ਹੂੰ
ਨਾ ਇੱਕ ਬਾਜ ਸੀਗਾ, ਡੋਰ ਦੇ ਵਿੱਚ ਲਪੇਟਿਆ, ਦਰਖਤ ਨਾਲ ਲਮਕਿਆ ਸੀਗਾ ਅਤੇ ਕਾਫੀ ਦੇਰ ਤੱਕ ਲਮਕਿਆ ਹੋਇਆ ਸੀਗਾ ਅਤੇ ਕੋਈ ਬੰਦਾ
ਹੂੰ ਹੂੰ ਹੂੰ
ਗਰਮੀ ਨੇ ਵੱਟ ਕੱਢੇ ਪੂਰੇ।
ਸੱਦਿਆ ਦਰਖਤ 'ਤੇ ਜਿਹੜਾ ਚੜ੍ਹ ਸਕਦਾ ਸੀਗਾ, ਉਹਦੇ ਕੋਲ ਲੁਹਾਇਆ।
ਹੂੰ ਹੂੰ
ਫਿਰ 2 ਦਿਨ ਉਹਦਾ ਟਰੀਟਮੈਂਟ ਵਗੈਰਾ ਕੀਤਾ, ਪਰ ਉਹ ਬਚ ਨਹੀਂ ਪਾਇਆ, ਮਰ ਗਿਆ, ਕਿਉਂਕਿ ਜ਼ਿਆਦਾ ਦੇਰ ਡੋਰ ਦੇ ਵਿੱਚ ਲਪੇਟਿਆ ਰਿਹਾ ਉਹ।
ਖਾਣਾ ਪੀਣਾ ਕੀ ਮੰਗਾਵਾਂ?
ਹੂੰ ਹੂੰ ਹੂੰ।
ਅਤੇ ਇਹ ਵੀ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਚਾਈਨਾ ਡੋਰ ਆ ਜਿਹੜੀ ਬੈਨ ਕਰਨੀ ਚਾਹੀਦੀ ਉਹਨੂੰ ਵੀ।
ਜਿਹੜੇ ਜਾਨਵਰ ਨੇ ਉਹਨਾਂ ਦੀ ਸੁਰੱਖਿਆ ਲਈ ਜਾਂ ਇਹਨਾਂ ਨੂੰ ਕੋਈ ਅਲੱਗ ਸਥਾਨ, ਜਿਹੜੀ ਜਗ੍ਹਾ ਦੇਣੀ ਚਾਹੀਦੀ ਹੈ?
ਵੇਖੋ, ਪਾਕਿਸਤਾਨ ਜਗ੍ਹਾ ਦਾ ਇੱਕ ਵੱਖਰੀ ਗੱਲ ਹੈ, ਜਿਹੜੀ ਸਰਕਾਰ ਆ ਜੇ ਚਾਹਵੇ ਕੀ ਨਹੀਂ ਕਰ ਸਕਦੀ।
ਹੂੰ
ਇਹਨਾਂ ਨੂੰ ਚਾਹੀਦਾ ਆ ਵੀ ਚਾਈਨਾ ਡੋਰ ਬੈਨ ਕਰਨੀ ਚਾਹੀਦੀ ਆ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਚਾਹੀਦਾ ਵੀ ਚਾਈਨਾ ਡੋਰ ਦਾ ਬਾਈਕਾਟ ਕਰਨਾ ਚਾਹੀਦਾ ਆ।
ਹੂੰ ਹੂੰ ਹੂੰ
ਹੁਣ ਇਹਨਾਂ ਨੇ ਨਵਾਂ ਕਾਨੂੰਨ ਲਾਗੂ ਕੀਤਾ ਆ ਵੀ 18 ਸਾਲ ਤੋਂ ਘੱਟ ਵਾਲਾ ਕੋਈ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ, ਜੇ ਚਲਾਊਗਾ ਤਾਂ 25,000 ਦਾ ਜੁਰਮਾਨਾ ਆ ਅਤੇ ਘਰਦਿਆਂ ਨੂੰ 3 ਸਾਲ ਤੱਕ ਦੀ ਜੇਲ੍ਹ ਆ।
ਹੂੰ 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 ਹੂੰ
ਅਤੇ ਜੇ ਇਹ ਕੁਛ ਕਰ ਸਕਦੇ ਨੇ ਤਾਂ ਚਾਈਨਾ ਡੋਰ ਬੈਨ ਵੀ ਕਰ ਹੀ ਸਕਦੇ ਨੇ, ਇਹਨਾਂ ਨੂੰ ਉਹ ਕਰਨੀ ਚਾਹੀਦੀ ਆ।
ਹੂੰ। ਤੇ ਹੋਰ ਕਿਹੜੇ ਕਿਹੜੇ ਜਾਨਵਰ ਆ, ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ।
ਹੁਣ ਇਸ ਟਾਈਮ ਮੁਰਗੇ ਨੇ, ਇੱਕ ਮੌਂਕੀ ਆ, ਦੋ ਡੋਗੀ ਨੇ, ਨਾਲ ਇੱਕ ਬਾਜ ਆ।
ਹੂੰ ਹੂੰ ਹੂੰ। City Headlines ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਤੁਸੀਂ ਹਮੇਸ਼ਾ ਜਿਹੜੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਲੋਕ ਦੇਖੇ ਦੇ ਹੋਣਗੇ, ਲੇਕਿਨ ਅੱਜ ਇੱਕ ਐਸੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਜਾਨਵਰਾਂ ਦਾ ਸ਼ੌਂਕ ਤੇ ਹੈ ਹੀ ਹੈ, ਲੇਕਿਨ ਨਾਲ ਦੇ ਨਾਲ ਹੋਰ ਵੀ ਕਈ ਤਰੀਕੇ ਦੇ ਉਹਨਾਂ ਕੋਲ ਪੰਛੀ ਵੀ ਨੇ। ਜੇਕਰ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੇ ਵਿੱਚ ਇੱਕ ਬਾਜ ਵੀ ਮੌਜੂਦ ਹੈ। ਬਾਜ ਉਹਨਾਂ ਕੋਲ ਦੋ, ਗੱਲ ਕਰੀਏ ਇੱਕ ਕੁੱਤੇ ਨੇ, ਕੁਝ ਮੁਰਗੇ ਵੀ ਨੇ, ਇੱਕ ਉਹਨਾਂ ਨੇ ਆਪਣੇ ਕੋਲ ਮੰਕੀ ਵੀ ਰੱਖਿਆ ਹੋਇਆ ਵਾ ਜਿਸ ਦਾ ਨਾਮ ਸ਼ਾਹ ਰੱਖਿਆ ਵਾ। ਕੀ ਕਾਰਨ ਆ, ਉਹਨਾਂ ਕੋਲ ਜਾਣ ਲੈਂਦੇ ਆ। ਸੋ ਇਸ ਵਕਤ ਉਹਨਾਂ ਦੇ ਸਪੁੱਤਰ ਵੀ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ। ਭਾਜੀ, ਸਭ ਤੋਂ ਪਹਿਲਾਂ ਤੇ ਸਵਾਗਤ ਹੈ ਸਾਡੇ ਚੈਨਲ ਤੇ। ਭਾਜੀ, ਜਿਹੜਾ ਸ਼ੌਂਕ ਹੈ ਇਹ ਜਾਨਵਰਾਂ ਦਾ, ਇਹ ਪੰਛੀਆਂ ਦਾ, ਇਹ ਕਿੱਥੋਂ ਪਿਆ ਤੁਹਾਨੂੰ?
ਇਹ ਸ਼ੌਂਕ ਹੈ ਜੀ ਜਿਹੜਾ, ਇਹ ਮੈਨੂੰ ਮੇਰੇ ਪਿਆ ਫਾਦਰ ਸਾਹਿਬ ਤੋਂ।
ਹੂੰ ਹੂੰ
ਛੋਟੇ ਹੁੰਦੇ ਤੋਂ ਉਹਨਾਂ ਕਾਫੀ ਜਾਨਵਰਾਂ ਨਾਲ, ਉਹਨਾਂ ਨੂੰ ਵੀ ਬਹੁਤ ਪਿਆਰ ਸੀ ਜਾਨਵਰਾਂ ਦੇ ਨਾਲ।
ਹੂੰ ਹੂੰ ਹੂੰ।
ਛੋਟੇ ਹੁੰਦੇ ਤੋਂ ਘਰ ਦੇ ਵਿੱਚ ਉਹਨਾਂ ਨੇ ਵਾਧੂ ਜਾਨਵਰ ਰੱਖੇ ਸੀਗੇ। ਨਿੱਕੇ ਹੁੰਦੇ ਤੋਂ ਮੈਂ ਜਾਨਵਰਾਂ ਦੇ ਵਿੱਚ ਰਿਹਾ ਅਤੇ ਨਿੱਕੇ ਹੁੰਦੇ ਤੋਂ ਪਿਆਰ ਮੈਨੂੰ ਸ਼ੁਰੂ ਤੋਂ ਹੀ ਇਹਨਾਂ ਨਾਲ।
ਚੱਲੀਏ।
ਅੱਛਾ ਜੀ। ਜੇਕਰ ਗੱਲ ਕਰੀਏ ਜਿਹੜਾ ਬਾਜ ਹੈ ਹਨਾ, ਹਰ ਵਕਤ ਆਪਾਂ ਜਦੋਂ ਦੇਖਦੇ ਹਾਂ, ਤਸਵੀਰਾਂ ਵੀ ਦੇਖਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਰਿਹਾ, ਤੇ ਲੋਕ ਕਈ ਡਰਦੇ ਵੀ ਨੇ ਹਨਾ, ਕਿਉਂਕਿ ਇੱਕ ਜਿਹੜਾ ਰੂਪ ਹੈ ਬਾਜ ਦਾ ਹਨਾ, ਕਾਫੀ ਕਈਆਂ ਨੂੰ ਡਰ ਵੀ ਲੱਗਦਾ ਹੈ, ਤੇ ਤੁਹਾਨੂੰ ਡਰ ਨਹੀਂ ਲੱਗਾ ਜਦੋਂ ਛੋਟੀ ਉਮਰ 'ਚ ਲਿਆਂਦਾ?
ਇਹ ਵੀ ਉਸ ਟਾਈਮ ਕਾਫੀ ਛੋਟਾ ਸੀਗਾ।
ਹੂੰ ਹੂੰ ਹੂੰ।
ਇਹ 15-16 ਦਿਨ ਦਾ ਹੈਗਾ ਸੀ ਉਸ ਟਾਈਮ 'ਤੇ, ਨਿੱਕਾ ਜਿਹਾ ਚੂਚਾ ਸੀਗਾ।
ਅੱਛਾ ਜੀ। ਅੱਛਾ ਜੀ।
ਇਹਨੂੰ ਹੱਥਾਂ ਦੇ ਵਿੱਚ ਆਪ ਇਹਦਾ ਮੂੰਹ ਖੋਲ੍ਹਣਾ, ਇਹਦੇ ਮੂੰਹ ਦੇ ਵਿੱਚ ਮੀਸ ਦੇ ਨਿੱਕੇ ਨਿੱਕੇ ਟੁਕੜੇ ਪਾਣੇ ਮੀਟ ਦੇ।
ਹੂੰ ਹੂੰ ਹੂੰ।
ਹੱਥਾਂ 'ਚ ਹੀ ਵੱਡਾ ਹੋਇਆ, ਹੱਥਾਂ ਵਿੱਚ ਗਿੱਝਿਆ ਸਾਡੇ ਆ।
ਹਾਂ ਬਾਬਿਓ, ਕੀ ਕਹਿੰਦਾ ਹਰਮਨ?
ਹੂੰ। ਸ਼ੌਂਕ ਕਿੱਥੋਂ ਪਿਆ ਬਾਜ ਦਾ?
ਅੱਛਾ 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 ਅੱਛਾ, ਕੋਈ ਗੱਲ ਨਹੀਂ।
ਬਾਜ ਦਾ ਸ਼ੌਂਕ ਆਉਂਦੇ ਆ ਜੀ, ਆਪਣੇ ਨਹਿਰ ਹੈਗੀ ਲਾਗੇ, ਉੱਥੇ ਨਾ ਇੱਕ ਬਾਜ ਸੀਗਾ, ਡੋਰ ਦੇ ਵਿੱਚ ਲਪੇਟਿਆ, ਦਰਖਤ ਨਾਲ ਲਮਕਿਆ ਸੀਗਾ ਅਤੇ ਕਾਫੀ ਦੇਰ ਤੱਕ ਲਮਕਿਆ ਹੋਇਆ ਸੀਗਾ ਅਤੇ ਕੋਈ ਬੰਦਾ
ਹੂੰ ਹੂੰ। ਹੂੰ ਹੂੰ ਹੂੰ।
ਗਰਮੀ ਨੇ ਵੱਟ ਕੱਢੇ ਪੂਰੇ।
ਸੱਦਿਆ ਦਰਖਤ 'ਤੇ ਜਿਹੜਾ ਚੜ੍ਹ ਸਕਦਾ ਸੀਗਾ, ਉਹਦੇ ਕੋਲ ਲੁਹਾਇਆ।
ਹੂੰ ਹੂੰ।
ਫਿਰ 2 ਦਿਨ ਉਹਦਾ ਟਰੀਟਮੈਂਟ ਵਗੈਰਾ ਕੀਤਾ, ਪਰ ਉਹ ਬਚ ਨਹੀਂ ਪਾਇਆ, ਮਰ ਗਿਆ, ਕਿਉਂਕਿ ਜ਼ਿਆਦਾ ਦੇਰ ਡੋਰ ਦੇ ਵਿੱਚ ਲਪੇਟਿਆ ਰਿਹਾ ਉਹ।
ਖਾਣਾ ਪੀਣਾ ਕੀ ਮੰਗਾਉਣਾ?
ਹੂੰ ਹੂੰ ਹੂੰ।
ਅਤੇ ਇਹ ਵੀ ਸਾਡੀ ਸਰਕਾਰ ਨੂੰ ਚਾਹੀਦਾ ਆ ਕਿ ਚਾਈਨਾ ਡੋਰ ਆ ਜਿਹੜੀ ਬੈਨ ਕਰਨੀ ਚਾਹੀਦੀ ਉਹਨੂੰ ਵੀ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਇੱਕ ਬਾਜ ਹੋਰ ਰੈਸਕਿਊ ਕੀਤਾ, ਉਹ ਵੀ ਡੋਰ ਦਾ ਕੇਸ ਹੈਗਾ ਸੀਗਾ ਅਤੇ ਉਹ ਬਚ ਗਿਆ ਸੀਗਾ, ਪਰ ਉਹ ਸਾਨੂੰ ਪੈਂਦਾ ਸੀਗਾ ਅੱਗੋਂ ਅਤੇ ਉਹਨੂੰ ਫਿਰ ਉਡਾ ਤਾ।
ਹੂੰ। ਹੂੰ।
ਫਿਰ ਸਪੈਸ਼ਲ ਬੱਚਾ ਕਿਸੇ ਨੂੰ ਕਹਿ ਕੇ ਮੰਗਵਾਇਆ ਸੀ, ਫਿਰ ਉਹ ਗਜਾਇਆ ਆਪਣੇ ਹੱਥ ਦੇ ਵਿੱਚ।
ਹੂੰ। ਤੇ ਭਾਜੀ ਜ਼ਰੂਰ ਹਨਾ, ਆਪਾਂ ਅੱਗੇ ਵੀ ਦੇਖਦੇ ਹਾਂ ਚਾਈਨਾ ਡੋਰ ਨੂੰ ਲੈ ਕੇ ਕਈ ਪੰਛੀ, ਕਈ ਜਾਨਵਰ ਜਿਹੜੇ ਇਹਦੀ ਚਪੇਟ 'ਚ ਆਉਂਦੇ ਆ ਹਨਾ, ਲੇਕਿਨ ਲੱਗਦਾ ਹੈ ਕਿ ਫਿਰ ਵੀ ਜਿਹੜੇ ਜਾਨਵਰ ਨੇ ਉਹਨਾਂ ਦੀ ਸੁਰੱਖਿਆ ਲਈ ਜਾਂ ਇਹਨਾਂ ਨੂੰ ਕੋਈ ਅਲੱਗ ਸਥਾਨ ਜਿਹੜੀ ਜਗ੍ਹਾ ਦੇਣੀ ਚਾਹੀਦੀ ਹੈ?
ਵੇਖੋ, ਪਾਕਿਸਤਾਨ ਜਗ੍ਹਾ ਦਾ ਇੱਕ ਵੱਖਰੀ ਗੱਲ ਹੈ, ਜਿਹੜੀ ਸਰਕਾਰ ਹੈ ਜੇ ਚਾਹਵੇ ਕੀ ਨਹੀਂ ਕਰ ਸਕਦੀ।
ਹੂੰ।
ਇਹਨਾਂ ਨੂੰ ਚਾਹੀਦਾ ਆ ਵੀ ਚਾਈਨਾ ਡੋਰ ਬੈਨ ਕਰਨੀ ਚਾਹੀਦੀ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਚਾਹੀਦਾ ਵੀ ਚਾਈਨਾ ਡੋਰ ਦਾ ਬਾਈਕਾਟ ਕਰਨਾ ਚਾਹੀਦਾ ਆ।
ਹੂੰ ਹੂੰ ਹੂੰ।
ਹੁਣ ਇਹਨਾਂ ਨੇ ਨਵਾਂ ਕਾਨੂੰਨ ਲਾਗੂ ਕੀਤਾ ਆ ਵੀ 18 ਸਾਲ ਤੋਂ ਘੱਟ ਵਾਲਾ ਕੋਈ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾ ਸਕਦਾ, ਜੇ ਚਲਾਊਗਾ ਤਾਂ 25,000 ਦਾ ਜੁਰਮਾਨਾ ਆ ਅਤੇ ਘਰਦਿਆਂ ਨੂੰ 3 ਸਾਲ ਤੱਕ ਦੀ ਜੇਲ੍ਹ ਆ।
ਹੂੰ। ਹੂੰ। ਹੂੰ ਹੂੰ। ਹੂੰ।
ਅਤੇ ਜੇ ਇਹ ਕੁਛ ਕਰ ਸਕਦੇ ਨੇ ਤਾਂ ਚਾਈਨਾ ਡੋਰ ਬੈਨ ਵੀ ਕਰ ਹੀ ਸਕਦੇ ਨੇ, ਇਹਨਾਂ ਨੂੰ ਉਹ ਕਰਨੀ ਚਾਹੀਦੀ ਆ।
ਹੂੰ। ਹੂੰ। ਜ਼ਰੂਰ ਬੈਨ ਲਗਾਇਆ ਗਿਆ, ਲੇਕਿਨ ਫਿਰ ਵੀ ਲੋਕ ਮਤਲਬ ਨਹੀਂ ਵਰਤਦੇ ਰਹਿੰਦੇ ਇਹਨਾਂ ਨੂੰ ਹਨਾ। ਲੇਕਿਨ ਇਹ ਜਿਹੜੇ ਹੋਰ ਵੀ ਜਾਨਵਰ ਆ, ਜ਼ਰੂਰ ਤੁਹਾਡੇ ਫਾਦਰ ਨੂੰ ਵੀ ਬੜਾ ਸ਼ੌਂਕ ਹੈ ਇਹਨਾਂ ਜਾਨਵਰਾਂ ਦਾ ਹਨਾ, ਤੇ ਹੋਰ ਕਿਹੜੇ ਕਿਹੜੇ ਜਾਨਵਰ ਆ ਜ਼ਰੂਰ ਉਹਨਾਂ ਬਾਰੇ ਦੱਸਿਆ ਜਾਵੇ।
ਹੁਣ ਇਸ ਟਾਈਮ ਮੁਰਗੇ ਨੇ, ਇੱਕ ਮੌਂਕੀ ਆ, ਦੋ ਡੋਗੀ ਨੇ, ਨਾਲ ਇੱਕ ਬਾਜ ਆ।
ਹੂੰ। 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 ਸੋ ਜ਼ਰੂਰ ਇਸ ਵਕਤ ਆਪਾਂ ਨੂਰ ਹੋਣਾ ਦੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ, ਜਿਨ੍ਹਾਂ ਨੂੰ ਇਹਨਾਂ ਜਾਨਵਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਸਭ ਤੋਂ ਪਹਿਲਾਂ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਸਭ ਤੋਂ ਪਹਿਲਾਂ ਇਹ ਜਿਹੜਾ ਸ਼ੌਂਕ ਆ ਤੁਹਾਨੂੰ ਕਿੱਥੋਂ ਪਿਆ, ਜਿਹੜਾ ਇੰਨਾ ਵੱਡਾ ਸ਼ੌਂਕ ਆ? ਕਿਉਂਕਿ ਬੜੇ ਤਰ੍ਹਾਂ ਦੇ ਤੁਹਾਡੇ ਕੋਲ ਜਾਨਵਰ ਘਰ 'ਚ ਮੌਜੂਦ ਆ, ਤੁਸੀਂ ਜ਼ਿਕਰ ਕੀਤਾ ਇਸ ਤੋਂ ਪਹਿਲਾਂ ਵੀ ਕਈ ਜਾਨਵਰ ਤੁਹਾਡੇ ਕੋਲ ਘਰ ਵਿੱਚ ਮੌਜੂਦ ਸੀਗੇ।
ਹਾਂਜੀ ਹਾਂਜੀ ਵੀਰ ਜੀ, ਸ਼ੌਂਕ ਜਿਵੇਂ ਮੈਨੂੰ ਸ਼ੁਰੂ ਤੋਂ ਹੀ ਹੈ ਜੀ।
ਹੂੰ।
ਉਹ ਜਿਵੇਂ ਕਹਿ ਦਿੰਦੇ ਨਾ ਕਿ ਅਲੱਗ-ਅਲੱਗ ਬੰਦਿਆਂ ਦੇ ਸ਼ੌਂਕ ਹੁੰਦੇ ਆ, ਤੇ ਮੇਰਾ ਸ਼ੌਂਕ ਹੈ ਜਾਨਵਰਾਂ ਦੇ ਵਿੱਚ ਹੀ ਹੈ ਜੀ।
ਹਾਂ। ਹੂੰ।
ਇਹਦਾ ਕਾਰਨ ਹੈ ਇੱਕ ਕਿ ਜਦੋਂ ਅਸੀਂ ਸਮਾਜ ਕੋਈ ਜਾਨਵਰ ਲੈ ਕੇ ਆਉਂਦੇ ਹਾਂ, ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ, ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਕਿ ਡਿਪਰੈਸ਼ਨ ਦੀ ਬੜੀ ਪ੍ਰੋਬਲਮ ਚੱਲਦੀ ਪਈ ਹੈ।
ਹੂੰ। ਹੂੰ।
ਤੇ ਜਦੋਂ ਅਸੀਂ ਜਾਨਵਰ ਰੱਖੇ ਹੁੰਦੇ ਘਰ ਦੇ ਵਿੱਚ, ਇੱਕ ਤਾਂ ਨੈਗੇਟਿਵਿਟੀ ਨਹੀਂ ਆਉਂਦੀ, ਪਹਿਲੀ ਗੱਲ ਤਾਂ ਇਹ ਕਿ ਜਦੋਂ ਪਹਿਲਾਂ ਨਹੀਂ ਲੋਕ ਸੋਚਦੇ ਸੀ, ਅੱਜ ਕੱਲ੍ਹ ਸੋਚਦੇ ਨੇ, ਠੀਕ ਹੈ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਇੱਕ ਨੈਗੇਟਿਵਿਟੀ ਨਹੀਂ ਆਉਂਦੀ। ਦੂਸਰਾ, ਜਿਹੜੇ ਆਪਾਂ ਜਾਨਵਰ ਜਾਂ ਪੰਛੀ ਰੱਖੇ ਨੇ, ਇਹਦੇ ਨਾਲ ਬੰਦਾ ਡਿਪਰੈਸ਼ਨ ਤੋਂ ਦੂਰ ਰਹਿੰਦਾ।
ਹੂੰ। ਹੂੰ।
ਤੀਸਰਾ, ਇਹ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਹੋਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਬਰਕਤ ਰਹੂਗੀ।
ਬਰਕਤ ਰਹੂਗੀ।
ਹਾਂਜੀ ਵੀਰ ਜੀ।
ਜ਼ਰੂਰ ਇਹ ਗੱਲਾਂ ਅੱਗੇ ਵੀ ਸੁਣੀਆਂ ਨੇ, ਕਹਿੰਦੇ ਕਿ ਜਦੋਂ ਆਪਾਂ ਜਾਨਵਰ ਰੱਖਦੇ ਹਾਂ, ਚਾਹੇ ਉਹ ਕੁੱਤਾ ਹੀ ਘਰ 'ਚ ਰੱਖਦੇ ਹਾਂ, ਉਹ ਜਿਹੜੇ ਤੁਹਾਡੇ ਤੇ ਆਉਣ ਵਾਲੇ ਕਸ਼ਟ ਆਪਣੇ ਤੇ ਲੈ ਲੈਂਦਾ। ਕਦੀ ਹੋਇਆ ਇੱਦਾਂ ਦਾ ਹਾਦਸਾ ਜਾਂ ਕੋਈ ਮਹਿਸੂਸ ਹੋਇਆ ਕਿ ਇਹਨਾਂ ਦੇ ਆਉਣ ਨਾਲ ਕੋਈ ਜ਼ਿੰਦਗੀ 'ਚ ਬਦਲਾਅ ਮਹਿਸੂਸ ਕੀਤਾ?
ਦੇਖੋ ਜੀ, ਅਸੀਂ ਤਕਰੀਬਨ ਕਾਫੀ ਸਮਾਨ ਰੱਖਿਆ ਸੀ ਪਹਿਲਾਂ, ਠੀਕ ਹੈ ਜੀ।
ਹਾਂ।
ਤੇ ਅਸੀਂ ਜਿਹੜੀ ਜਿਹੜੀ ਚੀਜ਼ ਲੈ ਕੇ ਆਉਂਦੇ ਹਾਂ ਕਿ ਸਾਡੇ ਕਾਰੋਬਾਰ 'ਚ ਫਰਕ ਪੈਂਦਾ, ਇਹ ਅਸੀਂ ਬੜੀ ਵਾਰੀ ਨੋਟ ਕੀਤਾ ਇਸ ਚੀਜ਼ ਦਾ।
ਹੂੰ। ਅੱਛਾ ਜੀ। ਹੂੰ।
ਤੇ ਅਸੀਂ ਹਰ ਇੱਕ ਵੀਰ ਭਰਾ ਨੂੰ ਕਹਿੰਦੇ ਹਾਂ, ਉਹ ਜਿਵੇਂ ਤੁਸੀਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ ਹਾਂ ਕਿ ਜਿਵੇਂ ਕੋਈ ਕਹਿ ਦਿੰਦਾ ਕਿ ਕਬੂਤਰਾਂ ਨੂੰ ਤੁਸੀਂ ਦਾਣਾ ਪਾਇਆ ਕਰੋ, ਚਿੜੀਆਂ ਨੂੰ ਦਾਣਾ ਪਾਇਆ ਕਰੋ, ਠੀਕ ਹੈ ਜੀ, ਕੁੱਤੇ ਨੂੰ ਦਹੀਂ ਪਾਇਆ ਕਰੋ, ਪੰਡਤ ਵੀ ਕਈ ਲੋਕ ਕਹਿੰਦੇ ਨੇ, ਠੀਕ ਹੈ ਜੀ।
ਹੂੰ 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 ਹਾਂ। ਹੂੰ। ਕਹਿੰਦੇ।
ਉਹ ਤਾਂ ਪਾਉਣੀ ਇੱਕ ਗੱਲ ਆ, ਪਾਈ ਪਾਈ ਨਾ ਪਾਈ ਨਾ ਸੀ। ਜੇ ਅਸੀਂ ਘਰ 'ਚ ਰੱਖਿਆ ਨਾ ਕੋਈ ਜਾਨਵਰ ਤੇ ਸਾਨੂੰ ਪਾਉਣੀ ਹੀ ਪੈਣੀ ਹੈ।
ਹੂੰ ਹੂੰ ਹੂੰ
ਉਹ ਨਾਲੇ ਪਾਉਣ ਨਾਲੇ ਫਲੀਆਂ, ਨਾਲੇ ਉਹ ਖੁਸ਼ ਹੋ ਜਾਂਦੇ ਜਿਨ੍ਹਾਂ ਨੂੰ ਅਸੀਂ ਪਾਉਂਦੇ ਹਾਂ, ਤੇ ਦੂਸਰਾ ਜਦੋਂ ਅਸੀਂ ਪਾਉਂਦੇ ਹਾਂ ਤੇ ਸਾਨੂੰ ਸਕੂਨ ਮਿਲਦਾ ਤੇ ਸਾਨੂੰ ਨਾਲ।
ਹੂੰ ਹੂੰ ਕਿਉਂਕਿ ਉਹ ਵੀ ਜੂਨਾਂ ਭੋਗਣਾ ਹੈ ਹਨਾ। ਜ਼ਿਕਰ ਹੁੰਦਾ ਗੁਰਬਾਣੀ ਦੇ ਵਿੱਚ ਵੀ ਕਿ ਆਪਾਂ ਵੀ 84 ਲੱਖ ਜੂਨਾਂ ਭੋਗ ਕੇ ਇਨਸਾਨੀ ਦੇਹ ਚ ਆਉਂਦੇ ਆ ਹਨਾ। ਤੇ ਜ਼ਰੂਰ ਮੈਨੂੰ ਲੱਗਦਾ ਕਿ ਦਇਆ ਜ਼ਰੂਰ ਹੋਣੀ ਚਾਹੀਦੀ ਹੈ ਜੀਵਾਂ ਲਈ ਹਨਾ। ਅੱਜ ਕੱਲ੍ਹ ਲੋਕ ਆਪਣੇ ਆਪ ਨੂੰ ਡੌਗ ਲਵਰ ਕਹਿੰਦੇ, ਐਨੀਮਲ ਲਵਰ ਕਹਿੰਦੇ ਆ, ਲੇਕਿਨ ਜਦੋਂ ਕਿਤੇ ਸੜਕ ਤੇ ਕੋਈ ਦਿਖਦਾ ਤੇ ਉਹਨੂੰ ਪਾਣੀ ਪਿਆਉਣਾ ਤਾਂ ਬੜੀ ਦੂਰ ਦੀ ਗੱਲ ਆ, ਵੱਟੇ ਮਾਰਦੇ ਆ ਹਨਾ। ਤੇ ਇਹ ਕਿੱਦਾਂ ਦਾ ਮਹਿਸੂਸ ਹੁੰਦਾ ਜਦੋਂ ਦੇਖਦੇ ਹੋ ਕਿ ਲੋਕ ਪਿਆਰ ਨਹੀਂ ਕਰਦੇ, ਕਿਉਂਕਿ ਤੁਸੀਂ ਤੇ ਕਾਫੀ ਪਿਆਰ ਕਰਦੇ ਹੋ?
ਦੇਖੋ ਜੀ, ਸਾਨੂੰ ਤਾਂ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਕਿ ਇੱਦਾਂ ਹੋਣਾ ਨਹੀਂ ਚਾਹੀਦਾ,
ਹੂੰ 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 ਹੂੰ
ਇੱਦਾਂ ਹੋਣਾ ਨਹੀਂ ਚਾਹੀਦਾ ਕਿ ਤੁਸੀਂ ਜੇ ਕਿਸੇ ਨਾਲ ਪਿਆਰ ਕਰਦੇ ਜੇ ਤੇ ਪਿਆਰ ਤੁਹਾਡਾ ਦਿਖਣਾ ਚਾਹੀਦਾ, ਉਹਦੇ 'ਚ ਬਨਾਵਟੀ ਕੰਮ ਨਾ ਹੋਵੇ।
ਹੂੰ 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 ਹੂੰ
ਕੋਈ ਪਰੇਸ਼ਾਨ ਆ, ਕਿਸੇ ਨੂੰ ਕੁੱਤੇ ਨੂੰ ਸੱਟ ਫੇਟ ਲੱਗ ਗਈ ਏ, ਜਿੰਨੇ ਜੋਗੇ ਹੈਗੇ ਆ, ਜੇ ਆਪਾਂ ਦਵਾਈ ਨਹੀਂ ਨਾ ਕਰਾ ਸਕਦੇ ਤੇ ਉਹਨੂੰ ਵੱਟਾ ਮਾਰਨ ਦਾ ਸਾਡਾ ਹੱਕ ਨਹੀਂ ਬਣਦਾ।
ਹੂੰ ਹੂੰ ਹੂੰ। ਤੇ ਭਾਜੀ ਜ਼ਰੂਰ ਇੱਥੇ ਆਨਾ ਜ਼ਿਕਰ ਹੁੰਦਾ ਕਿ ਜਿਵੇਂ ਤੁਹਾਡੇ ਕੋਲ ਹੋਰ ਵੀ ਜਾਨਵਰ ਨੇ, ਉਹ ਮੁਰਗੀਆਂ ਵੀ ਨਹੀਂ, ਜ਼ਰੂਰ ਮੈਂ ਕਹੂੰਗਾ ਕਿ ਉਹ ਵੀ ਆਪਾਂ ਜ਼ਰੂਰ ਦੇਖਾਂਗੇ। ਭਾਜੀ ਮੁਰਗੀਆਂ ਮਤਲਬ ਕੁਝ ਅਲੱਗ ਲੱਗ ਰਹੀਆਂ, ਇਹਨਾਂ ਦਾ ਕੀ ਖਾਸੀਅਤ ਕੀ ਹੈ ਇਹਨਾਂ ਮੁਰਗੀਆਂ ਦੀ?
ਇਹ ਕੜਕਨਾਥ ਮੁਰਗੇ ਜੀ, ਇਹ ਅਸੀਂ ਲੈ ਕੇ ਆਏ ਆ।
ਅੱਛਾ ਜੀ, ਅੱਛਾ ਜੀ,
ਇੱਧਰ ਜਿਹੜੇ ਖੁੱਡੇ ਦੇ ਵਿੱਚ ਇਹ ਮੁਰਗੇ ਨਾਰਮਲ ਨੇ, ਇੱਧਰ ਮੁਰਗੇ ਜਿਹੜੇ ਹੈਗੇ ਨੇ।
ਅੱਛਾ ਜੀ, ਇੱਧਰ ਵੀ ਹੈਗੇ ਆ।
ਹਾਂ, ਇੱਧਰ ਵੀ ਹੈਗੇ ਆ, ਨਾਰਮਲ ਨੇ।
ਜ਼ਰੂਰ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਧਰ ਵਾਲੇ ਵੀ ਜਿਹੜੇ ਮੁਰਗੇ ਜ਼ਰੂਰ ਦੇਖੀਏ।
ਹਾਂ, ਉਹ ਜਿਹੜੇ ਉਹ ਆਂਡਿਆਂ ਦੇ ਮੁਰਗੀਆਂ ਬੈਠੀਆਂ ਨੇ ਸਾਰੀਆਂ, ਚਾਰ ਮੁਰਗੀਆਂ ਨੇ, ਚਾਰੇ ਆਂਡੇ ਤੇ ਬੈਠੀਆਂ ਨੇ।
ਅੱਛਾ ਜੀ, ਆ ਇੱਧਰ ਵਾਲੀਆਂ ਜੀ ਦਿਖਾ ਸਕਦੇ ਹੋ ਤੁਸੀਂ?
ਨੂਰ ਖਾਣਾ ਜਰਾ ਤਾਂ ਕਰੋ, ਤਾਂ ਚੱਕ ਦਿਓ, ਅਸੀਂ ਤਾਂ ਰੱਖੀਆਂ।
ਆ ਜ਼ਰੂਰ ਭਾਜੀ, ਇਸ ਵਕਤ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਉਹ ਵੇਖੋ, ਉਹ ਮੁਰਗੀ ਬੈਠੀ ਆਂਡਿਆਂ ਤੇ, ਉਹ ਮਗਰਲੇ ਪਾਸੇ ਵੀ ਜਿਹੜੀਆਂ ਮੁਰਗੀਆਂ ਨੇ ਉਹ ਵੀ ਸਾਰੀਆਂ ਆਂਡੇ ਤੇ ਬੈਠੀਆਂ।
ਹੂੰ ਹੂੰ ਹੂੰ। ਉਹ ਬਿਲਕੁਲ ਉਹ ਹਾਂ ਹਾਂ ਹਾਂ।
ਚਾਰ ਮੁਰਗੀਆਂ ਨੇ, ਚਾਰੇ ਆਂਡੇ 'ਚ ਬੈਠੀਆਂ ਨੇ।
ਹੂੰ। ਅੱਛਾ ਜੀ।
ਹਾਂਜੀ ਹਾਂਜੀ, ਇਹ ਕੜਕਨਾਥ ਦੇ ਬੱਚੇ ਨੇ, ਇਹ ਲਿਆਂਦੇ ਨੇ ਅਸੀਂ।
ਹੂੰ। ਤੇ ਫਿਰ ਇਹਨਾਂ ਦੇ ਮੁਰਗਿਆਂ ਦਾ ਮਤਲਬ ਜਿਹੜੇ ਮੁਰਗੀਆਂ ਆਂਡੇ ਦਿੰਦੀਆਂ ਨੇ, ਫਿਰ ਇਹਨਾਂ ਦਾ ਕੀ ਕਰਦੇ ਹੋ?
ਹਾਂਜੀ, ਦੇਖੋ ਜੀ, ਉਹ ਖਾਈਦੇ ਨੇ।
ਹੂੰ ਹੂੰ ਹੂੰ
ਅਸੀਂ ਮੀਟ ਵਗੈਰਾ, ਚਿਕਨ ਵਗੈਰਾ ਜਿਹੜਾ ਆ ਅਸੀਂ ਖਾਂਦੇ ਹਾਂ, ਠੀਕ ਹੈ ਜੀ।
ਹੂੰ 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 ਹੂੰ
ਕਹਿੰਦੇ ਨੇ ਕਿ ਚਿਕਨ ਨਹੀਂ ਖਾਣਾ ਚਾਹੀਦਾ, ਜੀਵ ਹੱਤਿਆ।
ਹੂੰ। ਕਿਉਂਕਿ ਲੋਕ ਇੱਕ ਪਾਸੇ, ਮੈਂ ਉਹੀ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਇੱਕ ਪਾਸੇ ਆਪਾਂ ਕਹਿੰਦੇ ਆਪਾਂ ਜਾਨਵਰਾਂ ਨੂੰ ਪਿਆਰ ਕਰਦੇ ਹਾਂ, ਲੇਕਿਨ ਆਪਾਂ ਖਾਂਦੇ ਵੀ ਹਾਂ, ਪਰ ਇਹ ਚੀਜ਼ ਥੋੜੀ ਸਮਝਾਓ ਲੋਕਾਂ ਨੂੰ।
ਅੱਜ ਕੱਲ੍ਹ ਨਹੀਂ ਨਹੀਂ ਵੀਰ ਜੀ, ਇਹ ਜਿਹੜਾ ਸਮਾਜ ਹੈ ਨਾ ਭਾਈ ਸਾਹਿਬ ਜੀ, ਇਹ ਕਹਿੰਦੇ ਨੇ ਕਿ ਮੁਰਗਾ ਨਹੀਂ ਖਾਣਾ, ਇਹਦੇ 'ਚ ਪਾਪ ਲੱਗੇਗਾ, ਕਿਸੇ ਦਾ ਹੱਕ ਖਾ ਲਓ ਚੰਗਾ।
ਹੂੰ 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 ਹੂੰ
ਹੱਕ ਬੰਦਾ ਖਾ ਲੈਂਦਾ ਆ, ਠੀਕ ਹੈ, ਮੁਰਗਾ ਖਾਣ ਤੋਂ ਗੁਰੇਜ਼ ਕਰਦਾ।
ਹੂੰ ਹੂੰ
ਇਹ ਬੰਦਾ ਉਹ ਕਹਿ ਸਕਦਾ ਕਿ ਜਿਹੜਾ ਜਾਨਵਰਾਂ ਦੇ ਨਾਲ ਨਾਲ ਭੈਣ ਭਰਾਵਾਂ ਨੂੰ ਵੀ ਪਿਆਰ ਕਰੇ।
ਹੂੰ ਹੂੰ ਹੂੰ
ਅੱਜ ਕੱਲ੍ਹ ਦੇ ਸਮਾਜ 'ਚ ਕੀ ਹੈ, ਅਸੀਂ ਸਮਾਜ 'ਚ ਰਹਿੰਦੇ, ਸਾਨੂੰ ਸਭ ਕੁਝ ਨਜ਼ਰ ਆਉਂਦਾ ਕਿ ਕੋਈ ਕਿਸੇ ਦਾ ਲਿਹਾਜ਼ ਨਹੀਂ ਕਰ ਰਿਹਾ।
ਹੂੰ। ਬਿਲਕੁਲ।
ਕੋਈ ਕਾਰੋਬਾਰ ਚਲਾ ਲਓ, ਭਰਾ ਭਰਾ ਦੀ ਨਹੀਂ ਬਣਦੀ, ਜ਼ਮੀਨ ਜਾਇਦਾਦ ਪਿੱਛੇ ਉਹ ਕਤਲ ਹੋ ਜਾਂਦੇ ਆ।
ਭਰਾ ਦਾ ਵੈਰੀ ਹੋਇਆ, ਬਿਲਕੁਲ। ਹੂੰ ਹੂੰ।
ਤੇ ਭਾਜੀ ਉਹਦੇ ਨਾਲ ਚੰਗਾ ਮੁਰਗਾ ਤੁਸੀਂ ਖਾ ਲਓ, ਭਰਾ ਨੂੰ ਤਾਂ ਛੱਡ ਦਿਓ।
ਬਿਲਕੁਲ ਹੁੰਦੇ। ਹੂੰ ਹੂੰ
ਅਸੀਂ ਭਰਾ ਨੂੰ ਵੱਢ ਦਿੰਦੇ ਆ ਤੇ ਮੁਰਗਾ ਛੱਡ ਦਿੰਦੇ ਹਾਂ। ਇਹ ਕਿਹੜੀ ਇਨਸਾਨੀਅਤ ਹੈ ਜੀ?
ਹੂੰ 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 ਜ਼ਰੂਰ ਤੁਹਾਡਾ ਜਿਹੜਾ ਮੰਕੀ ਵੀ ਹੈ, ਇਹਨੂੰ ਜ਼ਰੂਰ ਤੁਸੀਂ ਆਪਣੀ ਗੋਦੀ 'ਚ, ਮੈਂ ਕਹਿੰਦਾ, ਕਦੀ ਲੈ ਕੇ ਇਹਦੇ ਬਾਰੇ ਦੱਸੋ। ਇਹਦਾ ਨਾਮ ਸ਼ਾਹ ਕਿਉਂ ਰੱਖਿਆ ਤੁਸੀਂ ਪਹਿਲਾਂ?
ਸ਼ਾਹ ਇਸ ਕਰਕੇ ਰੱਖਿਆ ਜੀ, ਜਿਹੜਾ ਸਾਡਾ ਮੰਕੀ ਹੈ ਭਾਈ ਸਾਹਿਬ ਜੀ, ਸਾਡਾ ਬਹੁਤ ਜ਼ਿਆਦਾ ਲਾਡਲਾ ਹੈ।
ਅੱਛਾ ਜੀ।
ਬਹੁਤ ਸਾਡਾ ਪਿਆਰਾ ਹੈ।
ਇਹ ਸ਼ਰਾਰਤਾਂ ਵੀ ਬੜੀਆਂ ਕਰਦਾ, ਉਹ ਖੇਡੀ ਜਾਂਦਾ ਡੌਗੀ ਨਾਲ ਹਨਾ।
ਠੀਕ ਹੈ ਜੀ। ਇਹਨੇ ਤਕਰੀਬਨ 4-5 ਹਜ਼ਾਰ ਰੁਪਏ ਸਾਡਾ ਭਾਜੀ ਪਾੜਿਆ ਹੈ। ਤੇ ਜਿਹੜੇ ਰਿਮੋਟ ਹੈ, ਜਿਹੜੇ ਸਾਡੇ ਟੀਵੀ ਦੇ ਰਿਮੋਟ ਆ, ਹਨਾ ਵੀਰ ਜੀ, ਇਹ ਤਕਰੀਬਨ 30 ਕੁ ਤੋੜ ਦਿੱਤੇ, 30 ਤੋੜ ਦਿੱਤੇ।
ਅੱਛਾ ਜੀ। ਅੱਛਾ ਜੀ। 30 ਰਿਮੋਟ ਤੋੜਦੇ?
ਲੈ ਕੇ ਆਉਂਦੇ ਆ, ਇਹ ਬਟਨ ਜੇ ਕੱਢ ਦਿੰਦਾ।
ਅੱਛਾ ਜੀ। ਅੱਛਾ ਜੀ।
ਜਿਸ ਬੰਦੇ ਕੋਲ ਅਸੀਂ ਲੈ ਕੇ ਆਉਂਦੇ ਆ ਨਾ, ਉਹ ਵੀਰ ਜੀ ਕਹਿੰਦਾ ਕਿ ਭਾਈ ਸਾਹਿਬ ਜੀ, ਤੁਸੀਂ ਇਹਨੂੰ ਸਮਝਾਓ ਕੁਝ, ਇਹ ਕੀ ਹੋ ਰਿਹਾ, ਮੈਨੂੰ ਆ ਬੜਾ ਦੁੱਖ ਹੁੰਦਾ ਹੈ।
ਹੂੰ ਹੂੰ ਹੂੰ
ਅਸੀਂ ਕਹਿੰਦੇ ਵੀਰ ਜੀ, ਜੇ ਅਸੀਂ ਰੱਖਿਆ ਤੇ ਝੱਲਣਾ ਵੀ ਸਾਨੂੰ ਹੀ ਪੈਣਾ ਹੈ।
ਹੂੰ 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 ਬਿਲਕੁਲ ਬਿਲਕੁਲ।
ਹਾਂ, ਆ ਚੀਜ਼ਾਂ ਨੇ।
ਤੇ ਇਹ ਫਿਰ ਜਦੋਂ ਤੁਸੀਂ ਰੱਖਦੇ ਹੋ ਘਰੇ, ਤੇ ਫਿਰ ਸਾਂਭ ਸੰਭਾਲ ਕੇ ਕੌਣ ਕਰਦਾ ਇਹਨਾਂ ਦੀ, ਖਾਸ ਕਰਕੇ ਕਿਉਂਕਿ ਇਹਨਾਂ ਨੂੰ ਵੀ ਇੱਕ ਸਪੈਸ਼ਲ ਕੇਅਰ ਚਾਹੀਦੀ ਹੈ ਹਨਾ, ਜਿਵੇਂ ਕਿ ਬੱਚੇ ਨੂੰ ਪਾਲਦੇ ਆ, ਉਹ ਤੋਂ ਵੱਧ ਹੀ ਮੈਨੂੰ ਲੱਗਦਾ ਇਹਨਾਂ ਨੂੰ ਜਿਹੜੀ ਟੈਨਸ਼ਨ ਚਾਹੀਦੀ ਹੈ।
ਦੇਖੋ ਜੀ, ਜਿਹੜਾ ਤਾਂ ਬਾਜ ਆ, ਬਾਜ ਮੈਂ ਸੰਭਾਲਦਾ ਤਕਰੀਬਨ 20 ਪੈਸੇ, 25 ਪੈਸੇ, ਤੇ 70 75 ਪੈਸੇ ਨੂਰ ਸਿੰਘ ਸੰਭਾਲਦਾ ਆ।
ਹੂੰ ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਜਿਹੜਾ ਮੰਕੀ ਹੈ, ਮੰਕੀ ਮੈਂ ਤੇ ਨੂਰ ਦੇ ਮਦਰ ਜ਼ਿਆਦਾ ਸੰਭਾਲਦੇ ਨੇ, ਤੇ ਜਿਹੜੇ ਡੋਗੀ ਨੇ, ਡੋਗੀ ਬਾਕੀ ਸਾਰੇ ਜਿਹੜੇ ਹੈਗੇ ਆ, ਰਲ ਮਿਲ ਕੇ ਆ।
ਹੂੰ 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 ਅੱਛਾ ਜੀ।
ਠੀਕ ਹੈ ਜੀ। ਦਾਣਾ ਵੀ ਅਸੀਂ ਰਲ ਮਿਲ ਕੇ ਪਾ ਦਿੰਦੇ ਆ।
ਮੈਂ ਉੱਦਾਂ ਦੇਖਿਆ ਜਦੋਂ ਹਨਾ, ਜਿਵੇਂ ਜ਼ਿਆਦਾਤਰ ਜਿਹੜੇ ਕੁੱਤੇ ਹੁੰਦੇ ਆ ਜਾਂ ਜਿਹੜੇ ਡੌਗ ਹਨਾ ਜਿਹਨੂੰ ਆਪਾਂ ਕਹਿੰਦੇ ਆ, ਉਹ ਜਦੋਂ ਮੁਰਗੀਆਂ ਦੇ ਮਗਰ ਭੱਜਦੇ ਆ ਖਾਣ ਲਈ, ਪੰਛੀਆਂ ਦੇ ਮਗਰ, ਜਾਂ ਹਨਾ ਜਦੋਂ ਜਾਨਵਰ ਵੀ ਤੁਸੀਂ ਮੰਕੀ ਵੀ ਰੱਖਿਆ, ਆਪਸ 'ਚ ਬਣਦੀ ਨਹੀਂ, ਲੇਕਿਨ ਤੁਹਾਡੇ ਘਰ ਪੁੱਠਾ ਹੀ ਦੇਖ ਰਹੇ ਆ, ਆਪਸ 'ਚ ਖੇਡੀ ਜਾ ਰਹੇ ਆ ਹਨਾ, ਇਹ ਕਿਸ ਤਰ੍ਹਾਂ ਹੋ ਪਾਇਆ?
ਹਾਂਜੀ ਹਾਂਜੀ ਹਾਂਜੀ। ਉਹ ਦੇਖੋ ਜੀ, ਇੱਕ ਗੱਲ ਹੈ ਉੱਥੇ ਆਉਣੀ ਨਾ ਕਿ ਇੱਕ ਵਾਤਾਵਰਨ ਹੀ ਸਾਡੇ ਘਰ ਦਾ ਇਦਾਂ ਦਾ ਆ ਕਿ ਸਾਡੇ ਘਰ ਦੇ ਵਿੱਚ ਜਿਸ ਬੰਦੇ ਨੂੰ ਬਹੁਤ ਜ਼ਿਆਦਾ ਗੁੱਸਾ ਚੜਿਆ ਹੋਵੇ, ਕੋਈ ਬੰਦਾ ਡਿਪਰੈਸ਼ਨ ਦੇ ਵਿੱਚ ਹੋਵੇ, ਕੋਈ ਬੰਦਾ ਕਿਸੇ ਗੱਲੋਂ ਟੈਨਸ਼ਨ 'ਚ ਹੋਵੇ, ਇਹ ਸਾਡੇ ਘਰ ਆਵੇ, ਉਹ ਠੀਕ ਹੋ ਜਾਏਗਾ।
ਅੱਛਾ ਜੀ। ਹੂੰ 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 ਹਾਂ ਹਾਂ ਹਾਂ। ਹੂੰ
ਠੀਕ ਹੈ, ਸਾਡੇ ਘਰ ਦਾ ਵਾਤਾਵਰਨ ਹੀ, ਮਾਹੌਲ ਹੀ ਉਦਾਂ ਦਾ ਬਣਿਆ ਆ।
ਬਿਲਕੁਲ ਬਿਲਕੁਲ।
ਹਾਂਜੀ, ਇਹ ਸਾਡੇ ਭਾਈ ਸਾਹਿਬ ਨੇ, ਆਓ ਮੇਰੇ ਜਨਾਬ ਜੀ, ਇਹ ਸਾਡੇ ਮੋਂਟੂ ਭਾਈ ਸਾਹਿਬ ਨੇ।
ਡਿਪਰੈਸ਼ਨ ਨਹੀਂ ਨੇੜੇ ਆਉਂਦਾ ਕਿਉਂਕਿ ਜਦੋਂ ਆਪਾਂ ਇਹਨਾਂ ਨਾਲ ਸਮਾਂ ਬਤੀਤ ਕਰਦੇ ਹਾਂ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਇਹ ਜਦੋਂ ਸਾਡੇ ਘਰ ਆਏ ਨੇ, ਇਹ ਥੋੜੀ ਸੋਚ ਜੀ ਟੈਨਸ਼ਨ ਜੀ ਰੱਖਦੇ ਸੀਗੇ।
ਹੂੰ
ਹੁਣ ਵਾਤਾਵਰਨ ਇਸ ਹਿਸਾਬ ਨਾਲ ਬਣਿਆ ਸਾਡੇ ਘਰ ਦੇ, ਖੁਸ਼ੀ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ।
ਘੁਲ ਮਿਲ ਗਏ, ਘੁਲ ਮਿਲ ਗਏ।
ਬੋਲੋ ਭਾਜੀ ਕੁਝ ਨਾ ਕੁਝ।
ਬਿਲਕੁਲ ਜੀ, ਬਿਲਕੁਲ ਚੜ੍ਹਦੀ ਕਲਾ 'ਚ। ਇਹ ਭਾਈ ਸਾਹਿਬ ਦਾ ਬਹੁਤ ਵਧੀਆ ਭਾਈ ਸਾਹਿਬ ਜੀ ਸੁਭਾਅ ਹੈ।
ਹੂੰ ਹੂੰ ਹੂੰ
ਇੱਕ ਵਾਰੀ ਤੁਸੀਂ ਉਹਨਾਂ ਨੂੰ ਮਿਲੋਗੇ ਤੇ ਤੁਹਾਡਾ ਬਾਰ-ਬਾਰ ਉਹਨਾਂ ਨੂੰ ਮਿਲਣ ਤੇ ਦਿਲ ਕਰੇਗਾ।
ਕਲਾ ਵੀ ਬਹੁਤ ਬਖਸ਼ੀ ਆ ਪ੍ਰਮਾਤਮਾ ਨੇ।
ਕਲਾ ਵੀ ਬਹੁਤ ਆ, ਗੁਰੂ ਮਹਾਰਾਜ ਨੇ ਬਹੁਤ ਕਲਾ ਬਖਸ਼ੀ ਇਹਨਾਂ ਤੇ, ਬਹੁਤ ਜ਼ਿਆਦਾ ਹੁਨਰ ਆ। ਇਹਨਾਂ ਦੇ ਹੁਨਰ ਦੀ ਸਾਡੀ ਸਿੱਖ ਸਰਮੌਰ ਸੰਸਥਾ ਨੇ ਇਹਨਾਂ ਦੀ ਕਦਰ ਨਹੀਂ ਪਾਈ।
ਹੂੰ
ਸਿਰਫ ਇਹ ਕਹਿਣਾ ਚਾਹੁੰਦੇ ਕਿ ਲਾਲਚ ਨਹੀਂ ਇਹਨਾਂ ਨੂੰ ਕੋਈ ਮਾਇਆ ਦਾ, ਕੋਈ ਕੋਠੀਆਂ ਦਾ, ਕੋਈ ਕਾਰਾਂ ਦਾ, ਸਿਰਫ ਇੱਕ ਸਰੋਪੇ ਦੀ ਮੰਗ ਕੀਤੀ। ਸਾਡੀ ਸਰਮੌਰ ਸੰਸਥਾ ਨੇ ਇੱਕ ਸਰੋਪੇ ਦੀ ਵੀ ਇਹਨਾਂ ਨੂੰ ਇਨਕਾਰ ਕਰ ਦਿੱਤਾ ਦੇਣ ਤੋਂ।
ਕਿਉਂਕਿ ਜੇ ਲਾਲਚ ਹੁੰਦਾ, ਮੈਨੂੰ ਲੱਗਦਾ ਫਿਰ ਜਿੰਨੇ ਜਾਨਵਰ ਰੱਖੇ ਇੰਨੀਆਂ ਗੱਡੀਆਂ ਵੀ ਰੱਖ ਸਕਦੇ ਸੀ, ਕਿਉਂਕਿ ਜਾਨਵਰ ਵੀ ਪਾਲਣਾ ਕਿਸੇ ਕਿਸੇ ਦੀ ਹੱਕ 'ਚ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ। ਹਾਂਜੀ, ਕੋਈ ਐਸੀ ਗੱਲ ਨਹੀਂ, ਕਿਰਪਾ ਮਹਾਰਾਜ ਦੀ, ਗੱਡੀਆਂ ਦੀ ਕੋਈ ਗੱਲ ਨਹੀਂ, ਇੱਕ ਛੱਡ ਕੇ ਦੋ ਵੀ ਲੈ ਸਕਦੇ ਆ।
ਹੂੰ
ਪਰ ਇਹਨਾਂ ਨੂੰ ਸ਼ੌਂਕ, ਇਹਨਾਂ ਦੇ ਬੇਟੇ ਨੂੰ ਵੀ ਬਹੁਤ ਸ਼ੌਂਕ ਆ ਵੀ ਜਾਨਵਰ ਇਹਨਾਂ ਨੇ ਰੱਖੇ ਆ ਬੜੇ ਸ਼ੌਂਕ ਨਾਲ, ਘਰ ਦਾ ਜੀ ਸਮਝਦੇ ਆ।
ਹੂੰ
ਤੇ ਇਹ ਕਹਿੰਦੇ ਆ ਵੀ ਜੋ ਹੈ ਇਹਨਾਂ ਦੀ ਕਿਸਮਤ ਬਦੌਲਤ ਜੋ ਆ ਸਾਨੂੰ ਵੀ ਸਾਨੂੰ ਮਤਲਬ ਦਾਣਾ ਰੱਬ ਦੇ ਰਿਹਾ ਖਾਣ ਵਾਸਤੇ।
ਸੋ ਬਿਲਕੁਲ ਜਾਂਦੇ ਜਾਂਦੇ ਤੁਸੀਂ ਜਿਹੜਾ ਕੋਈ ਸੁਨੇਹਾ ਸੰਗਤਾਂ ਨੂੰ ਦੇਣਾ ਚਾਹੋ, ਜਿਹੜੀਆਂ ਦੇਖ ਰਹੀਆਂ ਨੇ, ਲੋਕਾਂ ਨੂੰ ਦੇਣਾ ਚਾਹੋ, ਕਿਉਂਕਿ ਵਾਤਾਵਰਨ ਨਾਲ, ਜੀਵਾਂ ਦੇ ਨਾਲ ਤੁਸੀਂ ਪਿਆਰ ਕਰਦੇ ਹੋ, ਜਿਹੜਾ ਸੁਨੇਹਾ ਜਾਂਦੇ ਜਾਂਦੇ ਤੁਸੀਂ।
ਸਾਡਾ ਸੁਨੇਹਾ ਇਹੋ ਹੈ ਜੀ ਜੋ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ, ਡਿਪਰੈਸ਼ਨ ਦਾ ਮਾਹੌਲ ਬਣਿਆ, ਠੀਕ ਹੈ ਜੀ, ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ ਤੁਸੀਂ ਜ਼ਰੂਰ ਰੱਖੋ, ਜਾਨਵਰ ਨਾਲ ਪਿਆਰ ਕਰੋ।
ਹੂੰ ਬਿਲਕੁਲ ਬਣਿਆ। ਬਿਲਕੁਲ।
ਜੇ ਤੁਸੀਂ ਨਹੀਂ ਰੱਖ ਸਕਦੇ ਤੇ ਜਿਹੜੇ ਤੁਹਾਡੇ ਗਲੀਆਂ ਦੇ ਜਿਹੜੇ ਕੁੱਤੇ ਨੇ, ਉਹਨਾਂ ਨੂੰ ਦੁੱਧ ਪਾਤਾ, ਰੋਟੀ ਪਾ ਦਿੱਤੀ, ਠੀਕ ਹੈ ਜੀ, ਕੋਠੇ ਦਾਣਾ ਪਾ ਦਿੱਤਾ।
ਹੂੰ ਹੂੰ ਹੂੰ
ਜਿਵੇਂ ਹੁਣ ਗਰਮੀ ਚੱਲਦੀ ਪਈ ਹੈ, ਠੀਕ ਹੈ, ਛਬੀਲਾਂ ਵੀ ਤੁਸੀਂ ਜਿਹੜੇ ਲਾ ਰਹੇ ਜੇ, ਛਬੀਲਾਂ ਤੁਸੀਂ ਉਹਨਾਂ ਵਾਸਤੇ ਲਾ ਰਹੇ ਜੇ, ਇਨਸਾਨਾਂ ਵਾਸਤੇ, ਜਿਨ੍ਹਾਂ ਨੂੰ ਪਾਣੀ ਦੀ ਘਾਟ ਹੀ ਨਹੀਂ ਗੀ।
ਹੂੰ
ਇੱਥੋਂ ਨਾ ਪੀਣਗੇ, ਉੱਥੋਂ ਪੀ ਲੈਣਗੇ, ਪਰ ਜਾਨਵਰਾਂ ਨੇ ਕਿੱਥੋਂ ਪੀਣਾ?
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਮੰਗਣਾ ਤਾਂ ਹੈ ਨਹੀਂਗਾ। ਇਹ ਕੋਈ ਨਾ ਕੋਈ ਪਿਆਲਾ ਰੱਖ ਕੇ ਕੋਠੇ ਰੱਖ ਦਿਓ, ਠੀਕ ਹੈ, ਹੋਰ ਕੁਝ ਨਹੀਂ ਕਰ ਸਕਦੇ।
ਮੰਗਣਾ ਨਹੀਂ, ਬਿਲਕੁਲ ਬੇਜ਼ੁਬਾਨ।
ਤੇ ਤੁਸੀਂ ਕਰਕੇ ਦੇਖੋ ਤੇ ਤੁਹਾਡੇ ਸੁਭਾਅ ਦੇ ਵਿੱਚ ਤੇ ਤੁਹਾਡੀ ਲਾਈਫ 'ਚ ਫਰਕ ਪੈਣਾ ਸ਼ੁਰੂ ਹੋਏਗਾ, ਇਹ ਮੈਂ ਦਾਅਵੇ ਨਾਲ ਕਹਿਣਾ।
ਸੋ ਬਿਲਕੁਲ ਤੁਸੀਂ ਦੇਖੀਆਂ ਤਸਵੀਰਾਂ ਉਹਨਾਂ ਦੇ ਘਰ ਦੀਆਂ, ਬਾਜ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਉਹ ਤੁਹਾਨੂੰ ਉਹ ਮੰਕੀ ਦਿਖਾਇਆ, ਉਹ ਜਿਹੜੇ ਮੁਰਗੇ ਸੀਗੇ ਜਾਂ ਉਹ ਜਿਹੜੇ ਡੌਗ ਸੀ ਜਿਹੜੇ, ਉਹਨਾਂ ਦੀ ਜੋੜੀ ਦਿਖਾਈ। ਸੋ ਇਹ ਸਨ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਜਾਨਵਰਾਂ ਨੂੰ ਪਿਆਰ ਕਰਨ ਵਾਲੇ ਵਿਅਕਤੀ। ਸੋ ਜ਼ਰੂਰ ਉਹਨਾਂ ਨੇ ਬੇਨਤੀ ਵੀ ਕੀਤੀ ਹੈ ਕਿ ਜਾਨਵਰਾਂ ਨਾਲ ਪਿਆਰ ਕੀਤਾ ਜਾਵੇ, ਕਿਉਂਕਿ ਇਹ ਵੀ ਜੂੜਾ ਭੋਗਣ ਆਏ ਨੇ। ਗੁਰਬਾਣੀ ਜਾਂ ਹਰ ਇੱਕ ਵੇਦ ਗ੍ਰੰਥ ਇਹੀ ਸੁਨੇਹਾ ਦਿੰਦਾ ਕਿ ਜੀਵਾਂ ਦੇ ਨਾਲ ਪਿਆਰ ਕੀਤਾ ਜਾਵੇ। ਸੋ ਇਦਾਂ ਦੀਆਂ ਹੋਰ ਕਹਾਣੀਆਂ ਲੈ ਕੇ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ, ਮੈਂ ਦਾਨਿਸ਼, ਅੰਮ੍ਰਿਤਸਰ।